ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਘਟੋਕੜ ਅੱਠ ਦਵਾਈਆਂ ਇਸਤੇਮਾਲ ਤੇ ਖਰੀਦ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਆਏ ਅਣਚਾਹੇ ਪ੍ਰਭਾਵਾਂ ਦੀਆਂ ਰਿਪੋਰਟਾਂ ਦੇ ਮਗਰੋਂ ਸਿਹਤ ਦੇ ਪਰਿਵਾਰ ਭਲਾਈ ਵਿਭਾਗ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਤਿੰਨ ਕੰਪਨੀਆਂ ਦੁਆਰਾ ਤਿਆਰ ਕੀਤੀਆਂ ਇਹ 8 ਦਵਾਈਆਂ ਦੀ ਖਰੀਦ ਦੇ ਉੱਤੇ ਇਸਤਮਾਲ ਤੇ ਪਾਬੰਦੀ ਲਾ ਦਿੱਤੀ ਗਈ ਹੈ ਇਹ ਹੁਕਮ ਦੱਸਦੇ ਕਿ ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਨੇ ਪੰਜਾਬ ਦੇ ਸਿਹਤ ਮੰਤਰੀ ਡਾ ਡਬਲਬੀ ਸਿੰਘ ਨੇ ਦੱਸਿਆ ਹੈਗਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਵਿੱਚ ਨੁਕਸਾਨਦਾਇਕ ਪ੍ਰਤੀਕਿਰਿਆ ਦੇ ਮਾਮਲੇ ਸਾਹਮਣੇ ਆਏ ਨੇ ਉਹਨਾਂ ਕਹੇਗਾ ਕਿ ਅਸੀਂ ਇਹਨਾਂ ਦਵਾਈਆਂ ਦੇ ਨਮੂਨੇ ਜਾਂਚ ਲਈ ਭੇਜਨੇ ਆ ਤੇ ਜੇ ਕੰਪਨੀਆਂ ਦੋਸ਼ੀ ਪਾਈਆਂ ਗਈਆਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਕਿਸੇ ਨੂੰ ਵੀ ਬੇਗੁਨਾਹ ਜ਼ਿੰਦਗੀਆਂ ਦੇ ਨਾਲ ਖੇਡਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਹੈ ਉਹ ਕਿਹੜੀ ਕਿਹੜੀ ਦਵਾਈਆਂ ਨੇ ਉਹ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜਿਵੇਂ ਕਿ ਸਿਪਰੋਫਲੋਕਸਾਈਨ ਟੀਕਾ 200mg ਤੇ ਡੀ ਐਨ ਐਸ 0.9% ਤੇ ਐਨ ਆਈ 2 ਪਲੱਸ ਡੈਕਸਟ੍ਰੋਜ਼ 5% ਡੈਕਸਟ੍ਰੋਜ਼ ਟੀਕੇ ਦੇ ਨਾਲ ਬਿਊਪੀਵਾਕੇਨ ਐਚਸੀਐਲ ਤਾਂ ਇਹ ਦਵਾਈਆਂ ਨੇ ਜੋ ਕਿ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਦੱਸਦੇ ਕਿ ਦਵਾਈਆਂ ਤਿੰਨ ਫਾਰਮਾ ਕੰਪਨੀਆਂ ਦੇ ਵੱਲੋਂ ਬਣਾਈਆਂ ਗਈਆਂ ਨੇ ਜਿਨ੍ਹਾਂ ਦੀ ਉਤਪਾਦਨ ਮੀਤੀ 2023 ਤੋਂ 2025 ਦੇ ਵਿੱਚ ਘਾ ਰਿਆ ਤੇ ਉਹਨਾਂ ਦੀ ਮਿਆਦ ਸਤੰਬਰ 2026 ਤੋਂ ਅਪ੍ਰੈਲ 2028 ਤੱਕ ਦੀ ਹੈ ਇਹ ਕਾਰਵਾਈ ਉਸ ਤੋਂ ਕੁਝ ਦਿਨ ਬਾਅਦ ਆਈ ਹੈ ਜਦੋਂ ਪੰਜਾਬ ਸਰਕਾਰ ਨੇ ਮੱਧ ਪ੍ਰਦੇਸ਼ ਦੇ ਵਿੱਚ 14 ਬੱਚਿਆਂ ਦੀ ਮੌਤ ਦੇ ਮਗਰੋਂ ਕੋਲਡ ਰੀਫ ਖੰਗ ਦੀ ਦਵਾਈ ਜਿਹੜੀ ਕਿ ਉਸ ਦੀ ਵਿਕਰੀ ਅਤੇ ਇਸਤੇਮਾਲ ਦੇ ਉੱਤੇ پابੰਦੀ ਲਗਾਈ ਸਗੀ ਤਾਂ ਇਹ ਸਰਕਾਰੀ ਹਸਪਤਾਲਾਂ ਦੇ ਸੀਨੀਅਰ ਡਾਕਟਰਾਂ ਨੇ ਦੱਸਿਆ ਹੈਗਾ ਕਿ ਅਸੀਂ ਆਪਣੇ ਅਧੀਨ ਆਉਂਦੇ ਸਾਰੇ ਸਟਾਕ ਨੂੰ ਵਾਪਸ ਮੰਗਵਾ ਲਿਆ ਹੈ ਅਤੇ ਸਾਰੇ ਹਸਪਤਾਲਾਂ ਨੂੰ ਹੁਕਮ ਜਾਰੀ ਕਰ ਦਿੱਤਾ ਹੈ ਕਿ ਇਹ ਦਵਾਈਆਂ ਮਰੀਜ਼ਾਂ ਨੂੰ ਨਾ ਦਿੱਤੀਆਂ ਜਾਣ ਦੱਸਦੇ ਕਿ ਮਾਤਾ ਕੋਸ਼ਲੇ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਸੰਜੀਤ ਕੋ ਜੋ ਕਿ ਕਾਮਰਾਨ ਦੱਸਿਆ ਹੈਗਾ ਕਿ ਹਦਾਇਤਾਂ ਵਾਲਾ ਪੱਤਰ ਅਧਿਕਾਰਕ ਵੈਬਸਾਈਟ ਗਰੁੱਪ ਦੇ ਵਿੱਚ ਸਾਂਝਾ ਕੀਤਾ ਗਿਆ ਸਿਗਾ ਅਤੇ ਉਹ ਸੀਨੀਅਰ ਮੈਡੀਕਲ ਅਫਸਰ ਦੇ ਨਾਲ ਜਾਂਚ ਕਰਨਗੇ ਕਿ ਸਟਾਕ ਨੂੰ ਰੋਕਿਆ ਗਿਆ ਹੈ ਜਾਂ ਫਿਰ ਨਹੀਂ ਹੈ ਤੇ ਫੀਲਡ ਸਟਾਫ ਨੂੰ ਇਸਤੇਮਾਲ ਨਾ ਕਰਨ ਦੇ ਜੋ ਕਿ ਨਿਰਦੇਸ਼ ਵੀ ਦਿੱਤੇ ਗਏ ਨੇ ਦੱਸ ਦੇ ਕਿ ਪਟਿਆਲਾ ਦੇ ਮਾਤਾ ਕੁਸ਼ਲ ਹਸਪਤਾਲ ਦੇ ਇਹ ਡਾਕਟਰ ਦੇ ਵੱਲੋਂ ਕਹਿਣਾ ਹੈਗਾ ਪਰ ਤੁੰ ਦੱਸ ਦੇ ਕਿ ਪੰਜਾਬ ਦੇ ਵਿੱਚ ਇਹ 8 ਦਵਾਈਆਂ ਦੇ ਇਸਤੇਮਾਲ ਦੇ ਉੱਤੇ ਤੁਰੰਤ ਰੋਕ ਲਗਾਈ ਗਈ ਹੈ ਤੇ ਇਹਨਾਂ ਦੇ ਨਮੂਨੇ ਵੀ ਜੋ ਕਿ ਤੁੰ ਦੱਸ ਦੀਏ ਕਿ ਅਣਚਾਹ ਪ੍ਰਵਾਹਾਂ ਦੇ ਉੱਤੇ ਫੈਸਲਾ ਲਿਆ ਗਿਆ ਹੈ ਤੇ ਇਹਦੇ ਨਮੂਨੇ ਜਾਂਚ ਲਈ ਭੇਜੇ ਗਏ ਨੇਤੇ ਇਹ ਕੰਪਨੀਆਂ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਜੋ ਕਿ ਦਵਾਈਆਂ ਨੇ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪਾਬੰਦੀ ਦੇ ਉੱਤੇ ਵੀ ਤੇ ਇਹਨਾਂ ਦੇ ਇਸਤੇਮਾਲ ਕਰਨ ਦੇ ਉੱਤੇ ਵੀ ਕਿਉਂਕਿ ਤੁਹਾਨੂੰ ਦੱਸਦੀ ਹੈ ਕਿ ਜਿੱਥੇ ਤਾਮਿਲਨਾਡੂ ਦੇ ਵਿੱਚ ਕਈ ਬੱਚਿਆਂ ਦੀ ਮੌਤ ਹੋਈ ਹੈ ਉੱਥੇ ਹੀ ਹੋਣਾ ਪੰਜਾਬ ਦੇ ਵਿੱਚ ਵੀ ਤੁਰੰਤ ਕਾਰਵਾਈ ਕਰਦੇ ਹੋਏ ਕੰਪਨੀ ਦੇ ਸਾਰੇ ਉਤਪਾਦ ਜਿਹੜੇ ਕਿ ਜਿਹੜੇ ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕੀਤੀ ਹੈ ਤੇ ਇਸ ਕੰਪਨੀ ਦੇ ਸਾਰੇ ਉਤਪਾਦਾਂ ਨੂੰ ਬੈਨ ਕਰ ਦਿੱਤਾ ਹੈਗਾ ਦੱਸਦੇ ਕਿ ਸਿਹਤ ਮੰਤਰੀ ਡਾਟ ਬਲਬੀਰ ਸਿੰਘ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਹੈ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇਸ ਜੋ ਕਿ ਨੋਟਿਸ ਦੇ ਵਿੱਚ ਜੋ ਦਵਾਈਆਂ ਨੇ ਉਹਨਾਂ ਦਵਾਈਆਂ ਨੂੰ ਬੈਨ ਕਰ ਦਿੱਤਾ ਹੈ ਫਿਲਹਾਲ ਦੀ ਘੜੀ ਦੇ ਵਿੱਚ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਘਟੋਕੜ ਅੱਠ ਦਵਾਈਆਂ ਇਸਤੇਮਾਲ ਤੇ ਖਰੀਦ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਆਏ ਅਣਚਾਹੇ ਪ੍ਰਭਾਵਾਂ ਦੀਆਂ ਰਿਪੋਰਟਾਂ ਦੇ ਮਗਰੋਂ ਸਿਹਤ ਦੇ ਪਰਿਵਾਰ ਭਲਾਈ ਵਿਭਾਗ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਤਿੰਨ ਕੰਪਨੀਆਂ ਦੁਆਰਾ ਤਿਆਰ ਕੀਤੀਆਂ ਇਹ 8 ਦਵਾਈਆਂ ਦੀ ਖਰੀਦ ਦੇ ਉੱਤੇ ਇਸਤਮਾਲ ਤੇ ਪਾਬੰਦੀ ਲਾ ਦਿੱਤੀ ਗਈ ਹੈ ਇਹ ਹੁਕਮ ਦੱਸਦੇ ਕਿ ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਨੇ ਪੰਜਾਬ ਦੇ ਸਿਹਤ ਮੰਤਰੀ ਡਾਟ ਬਲਬੀਰ ਸਿੰਘ ਨੇ ਦੱਸਿਆ ਹੈਗਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਵਿੱਚ ਨੁਕਸਾਨਦਾਇਕ ਪ੍ਰਤੀਕਿਰਿਆ ਦੇ ਮਾਮਲੇ ਸਾਹਮਣੇ ਆਏ ਨੇ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਇਹਨਾਂ ਦਵਾਈਆਂ ਦੇ ਨਮੂਨੇ ਜਾਂਚ ਲਈ ਭੇਜਨੇ ਆ ਤੇ ਜੇ ਕੰਪਨੀਆਂ ਦੋਸ਼ੀ ਪਾਈਆਂ ਗਈਆਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਕਿਸੇ ਨੂੰ ਵੀ ਬੇਗੁਨਾਹ ਜ਼ਿੰਦਗੀਆਂ ਦੇ ਨਾਲ ਖੇਡਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਹੈ ਉਹ ਕਿਹੜੀ ਕਿਹੜੀ ਦਵਾਈਆਂ ਨੇ ਉਹ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜਿਵੇਂ ਕਿ ਸਿਪਰੋਫਲੋਕਸਾਈਨ ਟੀਕਾ 200mg ਤੇ ਡੀ ਐਨ ਐਸ 0.9% ਤੇ ਐਨ ਆਈ 2 ਪਲੱਸ ਡੈਕਸਟ੍ਰੋਜ਼ 5% ਡੈਕਸਟ੍ਰੋਜ਼ ਟੀਕੇ ਦੇ ਨਾਲ ਬਿਊਪੀਵਾਕੇਨ ਐਚਸੀਐਲ ਤਾਂ ਇਹ ਦਵਾਈਆਂ ਨੇ ਜੋ ਕਿ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਦੱਸਦੇ ਕਿ ਦਵਾਈਆਂ ਤਿੰਨ ਫਾਰਮਾ ਕੰਪਨੀਆਂ ਦੇ ਵੱਲੋਂ ਬਣਾਈਆਂ ਗਈਆਂ ਨੇ ਜਿਨ੍ਹਾਂ ਦੀ ਉਤਪਾਦਨ ਮੀਤੀ 2023 ਤੋਂ 2025 ਦੇ ਵਿੱਚਕਾਰ ਹੈ ਤੇ ਉਹਨਾਂ ਦੀ ਮਿਆਦ ਸਤੰਬਰ 2026 ਤੋਂ ਅਪ੍ਰੈਲ 2028 ਤੱਕ ਦੀ ਹੈ ਇਹ ਕਾਰਵਾਈ ਉਸ ਤੋਂ ਕੁਝ ਦਿਨ ਬਾਅਦ ਆਈ ਹੈ ਜਦੋਂ ਪੰਜਾਬ ਸਰਕਾਰ ਨੇ ਮੱਧ ਪ੍ਰਦੇਸ਼ ਦੇ ਵਿੱਚ 14 ਬੱਚਿਆਂ ਦੀ ਮੌਤ ਦੇ ਮਗਰੋਂ ਕੋਲਡ ਰੀਫ ਖੰਗ ਦੀ ਦਵਾਈ ਜਿਹੜੀ ਕਿ ਉਸ ਦੀ ਵਿਕਰੀ ਅਤੇ ਇਸਤੇਮਾਲ ਦੇ ਉੱਤੇ پابੰਦੀ ਲਗਾਈ ਸਗੀ ਤਾਂ ਇਹ ਸਰਕਾਰੀ ਹਸਪਤਾਲਾਂ ਦੇ ਸੀਨੀਅਰ ਡਾਕਟਰਾਂ ਨੇ ਦੱਸਿਆ ਹੈਗਾ ਕਿ ਅਸੀਂ ਆਪਣੇ ਅਧੀਨ ਆਉਂਦੇ ਸਾਰੇ ਸਟਾਕ ਨੂੰ ਵਾਪਸ ਮੰਗਵਾ ਲਿਆ ਹੈ ਅਤੇ ਸਾਰੇ ਹਸਪਤਾਲਾਂ ਨੂੰ ਹੁਕਮ ਜਾਰੀ ਕਰ ਦਿੱਤਾ ਹੈ ਕਿ ਇਹ ਦਵਾਈਆਂ ਮਰੀਜ਼ਾਂ ਨੂੰ ਨਾ ਦਿੱਤੀਆਂ ਜਾਣ ਦੱਸਦੇ ਕਿ ਮਾਤਾ ਕੁਸ਼ਲੇ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਸੰਜੀਵ ਕੋ ਜੋ ਕਿ ਕਾਮਰਾਨ ਦੱਸਿਆ ਹੈਗਾ ਕਿ ਇਹ ਹਦਾਇਤਾਂ ਵਾਲਾ ਪੱਤਰ ਅਧਿਕਾਰਕ ਵੈਬਸਾਈਟ ਗਰੁੱਪ ਦੇ ਵਿੱਚ ਸਾਂਝਾ ਕੀਤਾ ਗਿਆ ਸਿਗਾ ਅਤੇ ਉਹ ਸੀਨੀਅਰ ਮੈਡੀਕਲ ਅਫਸਰ ਦੇ ਨਾਲ ਜਾਂਚ ਕਰਨਗੇ ਕਿ ਸਟਾਕ ਨੂੰ ਰੋਕਿਆ ਗਿਆ ਹੈ ਜਾਂ ਫਿਰ ਨਹੀਂ ਹੈ ਤੇ ਫੀਲਡ ਸਟਾਫ ਨੂੰ ਇਸਤੇਮਾਲ ਨਾ ਕਰਨ ਦੇ ਜੋ ਕਿ ਨਿਰਦੇਸ਼ ਵੀ ਦਿੱਤੇ ਗਏ ਨੇ ਦੱਸ ਦੇ ਕਿ ਪਟਿਆਲਾ ਦੇ ਮਾਤਾ ਕੁਸ਼ਲ ਹਸਪਤਾਲ ਦੇ ਇਹ ਡਾਕਟਰ ਦੇ ਵੱਲੋਂ ਕਹਿਣਾ ਹੈਗਾ ਪਰ ਤੁੰ ਦੱਸ ਦਿਓ ਕਿ ਪੰਜਾਬ ਦੇ ਵਿੱਚ ਇਹ 8 ਦਵਾਈਆਂ ਦੇ ਇਸਤੇਮਾਲ ਦੇ ਉੱਤੇ ਤੁਰੰਤ ਰੋਕ ਲਗਾਈ ਗਈ ਹੈ ਤੇ ਇਹਨਾਂ ਦੇ ਨਮੂਨੇ ਵੀ ਜੋ ਕਿ ਤੁੰ ਦੱਸ ਦਈਏ ਕਿ ਅਣਜਾਇ ਪ੍ਰਭਾਵਾਂ ਦੇ ਉੱਤੇ ਫੈਸਲਾ ਲਿਆ ਗਿਆ ਹੈ ਤੇ ਇਹਦੇ ਨਮੂਨੇ ਜਾਂਚ ਲਈ ਭੇਜੇ ਗਏ ਇਹ ਅਤੇ ਇਹ ਕੰਪਨੀਆਂ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਜੋ ਕਿ ਦਵਾਈਆਂ ਨੇ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪਾਬੰਦੀ ਦੇ ਉੱਤੇ ਵੀ ਤੇ ਇਹਨਾਂ ਦੇ ਇਸਤੇਮਾਲ ਕਰਨ ਦੇ ਉੱਤੇ ਵੀ ਕਿਉਂਕਿ ਤੁਹਾਨੂੰ ਦੱਸਦੀ ਹੈ ਕਿ ਜਿੱਥੇ ਤਾਮਿਲਨਾਡੂ ਦੇ ਵਿੱਚ ਕਈ ਬੱਚਿਆਂ ਦੀ ਮੌਤ ਹੋਈ ਹੈ ਉੱਥੇ ਹੀ ਹੋਣਾ ਪੰਜਾਬ ਦੇ ਵਿੱਚ ਵੀ ਤੁਰੰਤ ਕਾਰਵਾਈ ਕਰਦੇ ਹੋਏ ਕੰਪਨੀ ਦੇ ਸਾਰੇ ਉਤਪਾਦ ਜਿਹੜੇ ਕਿ ਜਿਹੜੇ ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕੀਤੀ ਹੈ ਤੇ ਇਸ ਕੰਪਨੀ ਦੇ ਸਾਰੇ ਉਤਪਾਦਾਂ ਨੂੰ ਬੈਨ ਕਰ ਦਿੱਤਾ ਹੈਗਾ ਦੱਸਦੇ ਕਿ ਸਿਹਤ ਮੰਤਰੀ ਡਾਟ ਬਲਬੀਰ ਸਿੰਘ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਹੈ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇਸ ਜੋ ਕਿ ਨੋਟਿਸ ਦੇ ਵਿੱਚ ਜੋ ਦਵਾਈਆਂ ਨੇ ਉਹਨਾਂ ਦਵਾਈਆਂ ਨੂੰ ਬੈਨ ਕਰ ਦਿੱਤਾ ਹੈ ਫਿਲਹਾਲ ਦੀ ਘੜੀ ਦੇ ਵਿੱਚ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਘਟੋਕਣ ਅੱਠ ਦਵਾਈਆਂ ਇਸਤੇਮਾਲ ਤੇ ਖਰੀਦ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਆਏ ਅਣਚਾਹੇ ਪ੍ਰਭਾਵਾਂ ਦੀਆਂ ਰਿਪੋਰਟਾਂ ਦੇ ਮਗਰੋਂ ਸਿਹਤ ਦੇ ਪਰਿਵਾਰ ਭਲਾਈ ਵਿਭਾਗ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਤਿੰਨ ਕੰਪਨੀਆਂ ਦੁਆਰਾ ਤਿਆਰ ਕੀਤੀਆਂ ਇਹ 8 ਦਵਾਈਆਂ ਦੀ ਖਰੀਦ ਦੇ ਉੱਤੇ ਇਸਤਮਾਲ ਤੇ ਪਾਬੰਦੀ ਲਾ ਦਿੱਤੀ ਗਈ ਹੈ ਇਹ ਹੁਕਮ ਦੱਸਦੇ ਕਿ ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਨੇ ਪੰਜਾਬ ਦੇ ਸਿਹਤ ਮੰਤਰੀ ਡਾ ਡਬਲਬੀ ਸਿੰਘ ਨੇ ਦੱਸਿਆ ਹੈਗਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਵਿੱਚ ਨੁਕਸਾਨਦਾਇਕ ਪ੍ਰਤੀਕਿਰਿਆ ਦੇ ਮਾਮਲੇ ਸਾਹਮਣੇ ਆਏ ਨੇ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਇਹਨਾਂ ਦਵਾਈਆਂ ਦੇ ਨਮੂਨੇ ਜਾਂਚ ਲਈ ਭੇਜਨੇ ਆ ਤੇ ਜੇ ਕੰਪਨੀਆਂ ਦੋਸ਼ੀ ਪਾਈਆਂ ਗਈਆਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਕਿਸੇ ਨੂੰ ਵੀ ਬੇਗਾਨਾ ਜ਼ਿੰਦਗੀਆਂ ਦੇ ਨਾਲ ਖੇਡਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਹੈ ਉਹ ਕਿਹੜੀ ਕਿਹੜੀ ਦਵਾਈਆਂ ਨੇ ਉਹ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜਿਵੇਂ ਕਿ ਸਿਪਰੋਫਲੋਕਸਾਈਨ ਟੀਕਾ 200 mg ਤੇ ਡੀ ਐਨ ਐਸ 0.9% ਤੇ ਐਨ ਆਈ 2 ਪਲੱਸ ਡੈਕਸਟੋਜ਼ 5% ਡੈਕਸਟੋਜ਼ ਟੀਕੇ ਦੇ ਨਾਲ ਬਿਉ ਪੀਵਾਕੇਨ ਐਚ ਸੀ ਐਲ ਤਾਂ ਇਹ ਦਵਾਈਆਂ ਨੇ ਜੋ ਕਿ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਦੱਸਦੇ ਕਿ ਇਹ ਦਵਾਈਆਂ ਤਿੰਨ ਫਾਰਮਾ ਕੰਪਨੀਆਂ ਦੇ ਵੱਲੋਂ ਬਣਾਈਆਂ ਗਈਆਂ ਨੇ ਜਿਨ੍ਹਾਂ ਦੀ ਉਤਪਾਦਨ ਮਿਤੀ 2023 ਤੋਂ 2025 ਦੇ ਵਿੱਚਕਾਰ ਹੈ ਤੇ ਉਹਨਾਂ ਦੀ ਮਿਆਦ ਸਤੰਬਰ 2026 ਤੋਂ ਅਪ੍ਰੈਲ 2028 ਤੱਕ ਦੀ ਹੈ ਇਹ ਕਾਰਵਾਈ ਉਸ ਤੋਂ ਕੁਝ ਦਿਨ ਬਾਅਦ ਆਈ ਹੈ ਜਦੋਂ ਪੰਜਾਬ ਸਰਕਾਰ ਨੇ ਮੱਧ ਪ੍ਰਦੇਸ਼ ਦੇ ਵਿੱਚ 14 ਬੱਚਿਆਂ ਦੀ ਮੌਤ ਦੇ ਮਗਰੋਂ ਕੋਲਡ ਰੀਫ ਖੰਗ ਦੀ ਦਵਾਈ ਜਿਹੜੀ ਕਿ ਉਸ ਦੀ ਵਿਕਰੀ ਅਤੇ ਇਸਤੇਮਾਲ ਦੇ ਉੱਤੇ ਪਾਬੰਦੀ ਲਗਾਈ ਸਗੀ ਤਾਂ ਇਹ ਸਰਕਾਰੀ ਹਸਪਤਾਲਾਂ ਦੇ ਸੀਨੀਅਰ ਡਾਕਟਰਾਂ ਨੇ ਦੱਸਿਆ ਹੈਗਾ ਕਿ ਅਸੀਂ ਆਪਣੇ ਅਧੀਨ ਆਉਂਦੇ ਸਾਰੇ ਸਟਾਕ ਨੂੰ ਵਾਪਸ ਮੰਗਵਾ ਲਿਆ ਹੈ ਅਤੇ ਸਾਰੇ ਹਸਪਤਾਲਾਂ ਨੂੰ ਹੁਕਮ ਜਾਰੀ ਕਰ ਦਿੱਤਾ ਹੈ ਕਿ ਇਹ ਦਵਾਈਆਂ ਮਰੀਜ਼ਾਂ ਨੂੰ ਨਾ ਦਿੱਤੀਆਂ ਜਾਣ ਦੱਸਦੇ ਕਿ ਮਾਤਾ ਕੋਸ਼ਲ ਦੇ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਸੰਜੀਤ ਨੂੰ ਜੋ ਕਿ ਕਾਮਰਾਨ ਦੱਸਿਆ ਹੈਗਾ ਕਿ ਹਦਾਇਤਾਂ ਵਾਲਾ ਪੱਤਰ ਅਧਿਕਾਰਕ ਵੈਬਸਾਈਟ ਗਰੁੱਪ ਦੇ ਵਿੱਚ ਸਾਂਝਾ ਕੀਤਾ ਗਿਆ ਸਿਗਾ ਅਤੇ ਉਹ ਸੀਨੀਅਰ ਮੈਡੀਕਲ ਅਫਸਰ ਦੇ ਨਾਲ ਜਾਂਚ ਕਰਨਗੇ ਕਿ ਸਟਾਕ ਨੂੰ ਰੋਕਿਆ ਗਿਆ ਹੈ ਜਾਂ ਫਿਰ ਨਹੀਂ ਹੈ ਤੇ ਫੀਲਡ ਸਟਾਫ ਨੂੰ ਇਸਤੇਮਾਲ ਨਾ ਕਰਨ ਦੇ ਜੋ ਕਿ ਨਿਰਦੇਸ਼ ਵੀ ਦਿੱਤੇ ਗਏ ਨੇ ਦੱਸ ਦੇ ਕਿ ਪਟਿਆਲਾ ਦੇ ਮਾਤਾ ਕੁਸ਼ਲ ਹਸਪਤਾਲ ਦੇ ਇਹ ਡਾਕਟਰ ਦੇ ਵੱਲੋਂ ਕਹਿਣਾ ਹੈਗਾ ਪਰ ਤੁੰ ਦੱਸ ਦੇ ਕਿ ਪੰਜਾਬ ਦੇ ਵਿੱਚ ਇਹ 8 ਦਵਾਈਆਂ ਦੇ ਇਸਤੇਮਾਲ ਦੇ ਉੱਤੇ ਤੁਰੰਤ ਰੋਕ ਲਗਾਈ ਗਈ ਹੈ ਤੇ ਇਹਨਾਂ ਦੇ ਨਮੂਨੇ ਵੀ ਜੋ ਕਿ ਤੁੰ ਦੱਸਦੀ ਹੈ ਕਿ ਅਣਚਾਹ ਪ੍ਰਭਾਵਾਂ ਦੇ ਉੱਤੇ ਫੈਸਲਾ ਲਿਆ ਗਿਆ ਹੈ ਤੇ ਇਹਦੇ ਨਮੂਨੇ ਜਾਂਚ ਲਈ ਭੇਜੇ ਗਏ ਨੇਤੇ ਇਹ ਕੰਪਨੀਆਂ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਜੋ ਕਿ ਦਵਾਈਆਂ ਨੇ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪਾਬੰਦੀ ਦੇ ਉੱਤੇ ਵੀ ਤੇ ਇਹਨਾਂ ਦੇ ਇਸਤੇਮਾਲ ਕਰਨ ਦੇ ਉੱਤੇ ਵੀ ਕਿਉਂਕਿ ਤੁਹਾਨੂੰ ਦੱਸਦੀ ਹੈ ਕਿ ਜਿੱਥੇ ਤਾਮਿਲਨਾਡੂ ਦੇ ਵਿੱਚ ਕਈ ਬੱਚਿਆਂ ਦੀ ਮੌਤ ਹੋਈ ਹੈ ਉੱਥੇ ਹੀ ਹੋਣਾ ਪੰਜਾਬ ਦੇ ਵਿੱਚ ਵੀ ਤੁਰੰਤ ਕਾਰਵਾਈ ਕਰਦੇ ਹੋਏ ਕੰਪਨੀ ਦੇ ਸਾਰੇ ਉਤਪਾਦ ਜਿਹੜੇ ਕਿ ਜਿਹੜੇ ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕੀਤੀ ਹੈ ਤੇ ਇਸ ਕੰਪਨੀ ਦੇ ਸਾਰੇ ਉਤਪਾਦਾਂ ਨੂੰ ਬੈਨ ਕਰ ਦਿੱਤਾ ਹੈਗਾ ਦੱਸਦੇ ਕਿ ਸਿਹਤ ਮੰਤਰੀ ਡਾਟ ਬਲਬੀਰ ਸਿੰਘ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਹੈ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇਸ ਜੋ ਕਿ ਨੋਟਿਸ ਦੇ ਵਿੱਚ ਜੋ ਦਵਾਈਆਂ ਨੇ ਉਹਨਾਂ ਦਵਾਈਆਂ ਨੂੰ ਬੈਨ ਕਰ ਦਿੱਤਾ ਹੈ ਫਿਲਹਾਲ ਦੀ ਘੜੀ ਦੇ ਵਿੱਚ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਘਟੋਕੜ ਅੱਠ ਦਵਾਈਆਂ ਇਸਤੇਮਾਲ ਤੇ ਖਰੀਦ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਆਏ ਅਣਚਾਹੇ ਪ੍ਰਭਾਵਾਂ ਦੀਆਂ ਰਿਪੋਰਟਾਂ ਦੇ ਮਗਰੋਂ ਸਿਹਤ ਦੇ ਪਰਿਵਾਰ ਭਲਾਈ ਵਿਭਾਗ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਤਿੰਨ ਕੰਪਨੀਆਂ ਦੁਆਰਾ ਤਿਆਰ ਕੀਤੀਆਂ ਇਹ 8 ਦਵਾਈਆਂ ਦੀ ਖਰੀਦ ਦੇ ਉੱਤੇ ਇਸਤਮਾਲ ਤੇ ਪਾਬੰਦੀ ਲਾ ਦਿੱਤੀ ਗਈ ਹੈ ਇਹ ਹੁਕਮ ਦੱਸਦੇ ਕਿ ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਨੇ ਪੰਜਾਬ ਦੇ ਸਿਹਤ ਮੰਤਰੀ ਡਾ ਡਬਲਬੀ ਸਿੰਘ ਨੇ ਦੱਸਿਆ ਹੈਗਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਵਿੱਚ ਨੁਕਸਾਨਦਾਇਕ ਪ੍ਰਤੀਕਿਰਿਆ ਦੇ ਮਾਮਲੇ ਸਾਹਮਣੇ ਆਏ ਨੇ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਇਹਨਾਂ ਦਵਾਈਆਂ ਦੇ ਨਮੂਨੇ ਜਾਂਚ ਲਈ ਭੇਜਨੇ ਆ ਤੇ ਜੇ ਕੰਪਨੀਆਂ ਦੋਸ਼ੀ ਪਾਈਆਂ ਗਈਆਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਕਿਸੇ ਨੂੰ ਵੀ ਬੇਗਾਨਾ ਜ਼ਿੰਦਗੀਆਂ ਦੇ ਨਾਲ ਖੇਡਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਹੈ ਉਹ ਕਿਹੜੀ ਕਿਹੜੀ ਦਵਾਈਆਂ ਨੇ ਉਹ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜਿਵੇਂ ਕਿ ਸਿਪਰੋਫਲੋਕਸਾਈਨ ਟੀਕਾ 200mg ਤੇ ਡੀ ਐਨ ਐਸ 0.9% ਤੇ ਐਨ ਆਈ 2 ਪਲੱਸ ਡੈਕਸਟ੍ਰੋਜ਼ 5% ਡੈਕਸਟ੍ਰੋਜ਼ ਟੀਕੇ ਦੇ ਨਾਲ ਬਿਊ ਪੀਵਾਕੇਨ ਐਚ ਸੀ ਐਲ ਤਾਂ ਇਹ ਦਵਾਈਆਂ ਨੇ ਜੋ ਕਿ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਦੱਸਦੇ ਕਿ ਦਵਾਈਆਂ ਤਿੰਨ ਫਾਰਮਾ ਕੰਪਨੀਆਂ ਦੇ ਵੱਲੋਂ ਬਣਾਈਆਂ ਗਈਆਂ ਨੇ ਜਿਨ੍ਹਾਂ ਦੀ ਉਤਪਾਦਨ ਮੀਤੀ 2023 ਤੋਂ 2025 ਦੇ ਵਿੱਚ ਘਾ ਰਿਆ ਤੇ ਉਹਨਾਂ ਦੀ ਮਿਆਦ ਸਤੰਬਰ 2026 ਤੋਂ ਅਪ੍ਰੈਲ 2028 ਤੱਕ ਦੀ ਹੈ ਇਹ ਕਾਰਵਾਈ ਉਸ ਤੋਂ ਕੁਝ ਦਿਨ ਬਾਅਦ ਆਈ ਹੈ ਜਦੋਂ ਪੰਜਾਬ ਸਰਕਾਰ ਨੇ ਮੱਧ ਪ੍ਰਦੇਸ਼ ਦੇ ਵਿੱਚ 14 ਵਰਸ਼ਾਂ ਦੀ ਮੌਤ ਦੇ ਮਗਰੋਂ ਕੋਲਡ ਰੀਫ ਖੰਗ ਦੀ ਦਵਾਈ ਜਿਹੜੀ ਕਿ ਉਸ ਦੀ ਵਿਕਰੀ ਅਤੇ ਇਸਤੇਮਾਲ ਦੇ ਉੱਤੇ پابੰਦੀ ਲਗਾਈ ਸਗੀ ਤਾਂ ਇਹ ਸਰਕਾਰੀ ਹਸਪਤਾਲਾਂ ਦੇ ਸੀਨੀਅਰ ਡਾਕਟਰਾਂ ਨੇ ਦੱਸਿਆ ਹੈਗਾ ਕਿ ਅਸੀਂ ਆਪਣੇ ਅਧੀਨ ਆਉਂਦੇ ਸਾਰੇ ਸਟਾਕ ਨੂੰ ਵਾਪਸ ਮੰਗਵਾ ਲਿਆ ਹੈ ਅਤੇ ਸਾਰੇ ਹਸਪਤਾਲਾਂ ਨੂੰ ਹੁਕਮ ਜਾਰੀ ਕਰ ਦਿੱਤਾ ਹੈ ਕਿ ਇਹ ਦਵਾਈਆਂ ਮਰੀਜ਼ਾਂ ਨੂੰ ਨਾ ਦਿੱਤੀਆਂ ਜਾਣ ਦੱਸਦੇ ਕਿ ਮਾਤਾ ਕੋਸ਼ਲੇ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਸੰਜੀਵ ਕੋ ਜੋ ਕਿ ਕਾਮਰਾਨ ਦੱਸਿਆ ਹੈਗਾ ਕਿ ਇਹ ਹਦਾਇਤਾਂ ਵਾਲਾ ਪੱਤਰ ਅਧਿਕਾਰਕ ਵੈਬਸਾਈਟ ਗਰੁੱਪ ਦੇ ਵਿੱਚ ਸਾਂਝਾ ਕੀਤਾ ਗਿਆ ਸਿਗਾ ਅਤੇ ਉਹ ਸੀਨੀਅਰ ਮੈਡੀਕਲ ਅਫਸਰ ਦੇ ਨਾਲ ਜਾਂਚ ਕਰਨਗੇ ਕਿ ਸਟਾਕ ਨੂੰ ਰੋਕਿਆ ਗਿਆ ਹੈ ਜਾਂ ਫਿਰ ਨਹੀਂ ਹੈ ਤੇ ਫੀਲਡ ਸਟਾਫ ਨੂੰ ਇਸਤੇਮਾਲ ਨਾ ਕਰਨ ਦੇ ਜੋ ਕਿ ਨਿਰਦੇਸ਼ ਵੀ ਦਿੱਤੇ ਗਏ ਨੇ ਦੱਸਦੇ ਕਿ ਪਟਿਆਲਾ ਦੇ ਮਾਤਾ ਕੁਸ਼ਲ ਹਸਪਤਾਲ ਦੇ ਇਹ ਡਾਕਟਰ ਦੇ ਵੱਲੋਂ ਕਹਿਣਾ ਹੈਗਾ ਪਰ ਤੁੰ ਦੱਸਦੇ ਕਿ ਪੰਜਾਬ ਦੇ ਵਿੱਚ ਇਹ 8 ਦਵਾਈਆਂ ਦੇ ਇਸਤੇਮਾਲ ਦੇ ਉੱਤੇ ਤੁਰੰਤ ਰੋਕ ਲਗਾਈ ਗਈ ਹੈ ਤੇ ਇਹਨਾਂ ਦੇ ਨਮੂਨੇ ਵੀ ਜੋ ਕਿ ਤੁੰ ਦੱਸਦੀ ਹੈ ਕਿ ਅਣਜਾਇ ਪ੍ਰਵਾਵਾਂ ਦੇ ਉੱਤੇ ਫੈਸਲਾ ਲਿਆ ਗਿਆ ਹੈ ਤੇ ਇਹਦੇ ਨਮੂਨੇ ਜਾਂਚ ਲਈ ਭੇਜੇ ਗਏ ਨੇਤੇ ਇਹ ਕੰਪਨੀਆਂ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਜੋ ਕਿ ਦਵਾਈਆਂ ਨੇ ਇਹਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪਾਬੰਦੀ ਦੇ ਉੱਤੇ ਵੀ ਤੇ ਇਹਨਾਂ ਦੇ ਇਸਤੇਮਾਲ ਕਰਨ ਦੇ ਉੱਤੇ ਵੀ ਕਿਉਂਕਿ ਤੁਹਾਨੂੰ ਦੱਸਦੀ ਹੈ ਕਿ ਜਿੱਥੇ ਤਾਮਿਲਨਾਡੂ ਦੇ ਵਿੱਚ ਕਈ ਬੱਚਿਆਂ ਦੀ ਮੌਤ ਹੋਈ ਹੈ ਉੱਥੇ ਹੀ ਹੋਣਾ ਪੰਜਾਬ ਦੇ ਵਿੱਚ ਵੀ ਤੁਰੰਤ ਕਾਰਵਾਈ ਕਰਦੇ ਹੋਏ ਕੰਪਨੀ ਦੇ ਸਾਰੇ ਉਤਪਾਦ ਜਿਹੜੇ ਕਿ ਜਿਹੜੇ ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕੀਤੀ ਹੈ ਤੇ ਇਸ ਕੰਪਨੀ ਦੇ ਸਾਰੇ ਉਤਪਾਦਾਂ ਨੂੰ ਬੈਨ ਕਰ ਦਿੱਤਾ ਹੈਗਾ ਦੱਸਦੇ ਕਿ ਸਿਹਤ ਮੰਤਰੀ ਡਾਟ ਬਲਬੀਰ ਸਿੰਘ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਹੈ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇਸ ਜੋ ਕਿ ਨੋਟਿਸ ਦੇ ਵਿੱਚ ਜੋ ਦਵਾਈਆਂ ਨੇ ਉਹਨਾਂ ਦਵਾਈਆਂ ਨੂੰ ਬੈਨ ਕਰ ਦਿੱਤਾ ਹੈ ਫਿਲਹਾਲ ਦੀ ਘੜੀ ਦੇ ਵਿੱਚ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਘਟੋਕੜ ਅੱਠ ਦਵਾਈਆਂ ਇਸਤੇਮਾਲ ਤੇ ਖਰੀਦ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਆਏ ਅਣਚਾਹੇ ਪ੍ਰਭਾਵਾਂ ਦੀਆਂ ਰਿਪੋਰਟਾਂ ਦੇ ਮਗਰੋਂ ਸਿਹਤ ਦੇ ਪਰਿਵਾਰ ਭਲਾਈ ਵਿਭਾਗ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਤਿੰਨ ਕੰਪਨੀਆਂ ਦੁਆਰਾ ਤਿਆਰ ਕੀਤੀਆਂ ਇਹ 8 ਦਵਾਈਆਂ ਦੀ ਖਰੀਦ ਦੇ ਉੱਤੇ ਇਸਤਮਾਲ ਤੇ پابੰਦੀ ਲਾ ਦਿੱਤੀ ਗਈ ਹੈ ਇਹ ਹੁਕਮ ਦੱਸਦੇ ਕਿ ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਨੇ ਪੰਜਾਬ ਦੇ ਸਿਹਤ ਮੰਤਰੀ ਡਾ. ਡਾ. ਬੀਰ ਸਿੰਘ ਨੇ ਦੱਸਿਆ ਹੈਗਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਵਿੱਚ ਨੁਕਸਾਨਦਾਇਕ ਪ੍ਰਤੀਕਿਰਿਆ ਦੇ ਮਾਮਲੇ ਸਾਹਮਣੇ ਆਏ ਨੇ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਇਹਨਾਂ ਦਵਾਈਆਂ ਦੇ ਨਮੂਨੇ ਜਾਂਚ ਲਈ ਭੇਜ ਜਨੇ ਆ ਤੇ ਜੇ ਕੰਪਨੀਆਂ ਦੋਸ਼ੀ ਪਾਈਆਂ ਗਈਆਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਕਿਸੇ ਨੂੰ ਵੀ ਬੇਗੁਨਾਹ ਜ਼ਿੰਦਗੀਆਂ ਦੇ ਨਾਲ ਖੇਡਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਹੈ ਉਹ ਕਿਹੜੀ ਕਿਹੜੀ ਦਵਾਈਆਂ ਨੇ ਉਹ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜਿਵੇਂ ਕਿ ਸਿਪਰੋਫਲੋਕਸਾਈਨ ਟੀਕਾ 200 mg ਤੇ ਡੀ ਐਨ ਐਸ 0.9% ਤੇ ਐਨ ਆਈ 2 ਪਲੱਸ ਡੈਕਸਟ੍ਰੋਜ਼ 5% ਡੈਕਸਟ੍ਰੋਜ਼ ਟੀਕੇ ਦੇ ਨਾਲ ਬਿਊਪੀਵਾਕੇਨ ਐਚਸੀਐਲ ਤਾਂ ਇਹ ਦਵਾਈਆਂ ਨੇ ਜੋ ਕਿ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਦੱਸਦੇ ਕਿ ਦਵਾਈਆਂ ਤਿੰਨ ਫਾਰਮਾ ਕੰਪਨੀਆਂ ਦੇ ਵੱਲੋਂ ਬਣਾਈਆਂ ਗਈਆਂ ਨੇ ਜਿਨ੍ਹਾਂ ਦੀ ਉਤਪਾਦਨ ਮੀਤੀ 2023 ਤੋਂ 2025 ਦੇ ਵਿੱਚਕਾਰ ਹੈ ਤੇ ਉਹਨਾਂ ਦੀ ਮਿਆਦ ਸਤੰਬਰ 2026 ਤੋਂ ਅਪ੍ਰੈਲ 2028 ਤੱਕ ਦੀ ਹੈ ਇਹ ਕਾਰਵਾਈ ਉਸ ਤੋਂ ਕੁਝ ਦਿਨ ਬਾਅਦ ਆਈ ਹੈ ਜਦੋਂ ਪੰਜਾਬ ਸਰਕਾਰ ਨੇ ਮੱਧ ਪ੍ਰਦੇਸ਼ ਦੇ ਵਿੱਚ 14 ਬੱਚਿਆਂ ਦੀ ਮੌਤ ਦੇ ਮਗਰੋਂ ਕੋਲਡ ਰੀਫ ਖੰਗ ਦੀ ਦਵਾਈ ਜਿਹੜੀ ਕਿ ਉਸ ਦੀ ਵਿਕਰੀ ਅਤੇ ਇਸਤੇਮਾਲ ਦੇ ਉੱਤੇ ਪਾਬੰਦੀ ਲਗਾਈ ਸਗੀ ਤਾਂ ਇਹ ਸਰਕਾਰੀ ਹਸਪਤਾਲਾਂ ਦੇ ਸੀਨੀਅਰ ਡਾਕਟਰਾਂ ਨੇ ਦੱਸਿਆ ਹੈਗਾ ਕਿ ਅਸੀਂ ਆਪਣੇ ਅਧੀਨ ਆਉਂਦੇ ਸਾਰੇ ਸਟਾਕ ਨੂੰ ਵਾਪਸ ਮੰਗਵਾ ਲਿਆ ਹੈ ਅਤੇ ਸਾਰੇ ਹਸਪਤਾਲਾਂ ਨੂੰ ਹੁਕਮ ਜਾਰੀ ਕਰ ਦਿੱਤਾ ਹੈ ਕਿ ਇਹ ਦਵਾਈਆਂ ਮਰੀਜ਼ਾਂ ਨੂੰ ਨਾ ਦਿੱਤੀਆਂ ਜਾਣ ਦੱਸਦੇ ਕਿ ਮਾਤਾ ਕੋਸ਼ਲੇ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਸੰਜੀਤ ਕੋ ਜੋ ਕਿ ਕਾਮਰਾਨ ਦੱਸਿਆ ਹੈਗਾ ਕਿ ਹਦਾਇਤਾਂ ਵਾਲਾ ਪੱਤਰ ਅਧਿਕਾਰਕ ਵੈਬਸਾਈਟ ਗਰੁੱਪ ਦੇ ਵਿੱਚ ਸਾਂਝਾ ਕੀਤਾ ਗਿਆ ਸਿਗਾ ਅਤੇ ਉਹ ਸੀਨੀਅਰ ਮੈਡੀਕਲ ਅਫਸਰ ਦੇ ਨਾਲ ਜਾਂਚ ਕਰਨਗੇ ਕਿ ਸਟਾਕ ਨੂੰ ਰੋਕਿਆ ਗਿਆ ਹੈ ਜਾਂ ਫਿਰ ਨਹੀਂ ਹੈ ਤੇ ਫੀਲਡ ਸਟਾਫ ਨੂੰ ਇਸਤੇਮਾਲ ਨਾ ਕਰਨ ਦੇ ਜੋ ਕਿ ਨਿਰਦੇਸ਼ ਵੀ ਦਿੱਤੇ ਗਏ ਨੇ ਦੱਸ ਦੇ ਕਿ ਪਟਿਆਲਾ ਦੇ ਮਾਤਾ ਕੁਸ਼ਲ ਹਸਪਤਾਲ ਦੇ ਇਹ ਡਾਕਟਰ ਦੇ ਵੱਲੋਂ ਕਹਿਣਾ ਹੈਗਾ ਪਰ ਤੁੰ ਦੱਸ ਦੇ ਕਿ ਪੰਜਾਬ ਦੇ ਵਿੱਚ ਇਹ 8 ਦਵਾਈਆਂ ਦੇ ਇਸਤੇਮਾਲ ਦੇ ਉੱਤੇ ਤੁਰੰਤ ਰੋਕ ਲਗਾਈ ਗਈ ਹੈ ਤੇ ਇਹਨਾਂ ਦੇ ਨਮੂਨੇ ਵੀ ਜੋ ਕਿ ਤੁੰ ਦੱਸਦੀ ਹੈ ਕਿ ਅਣਜਾਇ ਪ੍ਰਵਾਵਾਂ ਦੇ ਉੱਤੇ ਫੈਸਲਾ ਲਿਆ ਗਿਆ ਹੈ ਤੇ ਇਹਦੇ ਨਮੂਨੇ ਜਾਂਚ ਲਈ ਭੇਜੇ ਗਏ ਨੇਤੇ ਇਹ ਕੰਪਨੀਆਂ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਜੋ ਕਿ ਦਵਾਈਆਂ ਨੇ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪਾਬੰਦੀ ਦੇ ਉੱਤੇ ਵੀ ਤੇ ਇਹਨਾਂ ਦੇ ਇਸਤੇਮਾਲ ਕਰਨ ਦੇ ਉੱਤੇ ਵੀ ਕਿਉਂਕਿ ਤੁਹਾਨੂੰ ਦੱਸਦੀ ਹੈ ਕਿ ਜਿੱਥੇ ਤਮਿਲਨਾਡੂ ਦੇ ਵਿੱਚ ਕਈ ਬੱਚਿਆਂ ਦੀ ਮੌਤ ਹੋਈ ਹੈ ਉੱਥੇ ਹੀ ਹੋਣਾ ਪੰਜਾਬ ਦੇ ਵਿੱਚ ਵੀ ਤੁਰੰਤ ਕਾਰਵਾਈ ਕਰਦੇ ਹੋਏ ਕੰਪਨੀ ਦੇ ਸਾਰੇ ਉਤਪਾਦ ਜਿਹੜੇ ਕਿ ਜਿਹੜੇ ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕੀਤੀ ਹੈ ਤੇ ਇਸ ਕੰਪਨੀ ਦੇ ਸਾਰੇ ਉਤਪਾਦਾਂ ਨੂੰ ਬੈਨ ਕਰ ਦਿੱਤਾ ਹੈਗਾ ਦੱਸਦੇ ਕਿ ਸਿਹਤ ਮੰਤਰੀ ਡਾਟ ਬਲਬੀਰ ਸਿੰਘ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਹੈ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇਸ ਜੋ ਕਿ ਨੋਟਿਸ ਦੇ ਵਿੱਚ ਜੋ ਦਵਾਈਆਂ ਨੇ ਉਹਨਾਂ ਦਵਾਈਆਂ ਨੂੰ ਬੈਨ ਕਰ ਦਿੱਤਾ ਹੈ ਫਿਲਹਾਲ ਦੀ ਘੜੀ ਦੇ ਵਿੱਚ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਘਟੋਕੜ ਅੱਠ ਦਵਾਈਆਂ ਇਸਤੇਮਾਲ ਤੇ ਖਰੀਦ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਆਏ ਅਣਚਾਹੇ ਪ੍ਰਭਾਵਾਂ ਦੀਆਂ ਰਿਪੋਰਟਾਂ ਦੇ ਮਗਰੋਂ ਸਿਹਤ ਦੇ ਪਰਿਵਾਰ ਭਲਾਈ ਵਿਭਾਗ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਤਿੰਨ ਕੰਪਨੀਆਂ ਦੁਆਰਾ ਤਿਆਰ ਕੀਤੀਆਂ ਇਹ 8 ਦਵਾਈਆਂ ਦੀ ਖਰੀਦ ਦੇ ਉੱਤੇ ਇਸਤਮਾਲ ਤੇ ਪਾਬੰਦੀ ਲਾ ਦਿੱਤੀ ਗਈ ਹੈ ਇਹ ਹੁਕਮ ਦੱਸਦੇ ਕਿ ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਨੇ ਪੰਜਾਬ ਦੇ ਸਿਹਤ ਮੰਤਰੀ ਡਾਟ ਬਲਬੀਰ ਸਿੰਘ ਨੇ ਦੱਸਿਆ ਹੈਗਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਵਿੱਚ ਨੁਕਸਾਨਦਾਇਕ ਪ੍ਰਤੀਕਿਰਿਆ ਦੇ ਮਾਮਲੇ ਸਾਹਮਣੇ ਆਏ ਨੇ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਇਹਨਾਂ ਦਵਾਈਆਂ ਦੇ ਨਮੂਨੇ ਜਾਂਚ ਲਈ ਭੇਜਨੇ ਆ ਤੇ ਜੇ ਕੰਪਨੀਆਂ ਦੋਸ਼ੀ ਪਾਈਆਂ ਗਈਆਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਕਿਸੇ ਨੂੰ ਵੀ ਬੇਗੁਨਾਹ ਆ ਜ਼ਿੰਦਗੀਆਂ ਦੇ ਨਾਲ ਖੇਡਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਹੈ ਉਹ ਕਿਹੜੀ ਕਿਹੜੀ ਦਵਾਈਆਂ ਨੇ ਉਹ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜਿਵੇਂ ਕਿ ਸਿਪਰੋਫਲੋਕਸਾਈਨ ਟੀਕਾ 200 mg ਤੇ ਡੀ ਐਨ ਐਸ 0.9% ਤੇ ਐਨ ਆਈ 2 ਪਲੱਸ ਡੈਕਸਟ੍ਰੋਜ਼ 5% ਡੈਕਸਟ੍ਰੋਜ਼ ਟੀਕੇ ਦੇ ਨਾਲ ਬਿਊ ਪੀਵਾਕੇਨ ਐਚ ਸੀ ਐਲ ਤਾਂ ਇਹ ਦਵਾਈਆਂ ਨੇ ਜੋ ਕਿ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਦੱਸਦੇ ਕਿ ਦਵਾਈਆਂ ਤਿੰਨ ਫਾਰਮਾ ਕੰਪਨੀਆਂ ਦੇ ਵੱਲੋਂ ਬਣਾਈਆਂ ਗਈਆਂ ਨੇ ਜਿਨ੍ਹਾਂ ਦੀ ਉਤਪਾਦਨ ਮੀਤੀ 2023 ਤੋਂ 2025 ਦੇ ਵਿੱਚ ਘਾ ਰਿਆ ਤੇ ਉਹਨਾਂ ਦੀ ਮਿਆਦ ਸਤੰਬਰ 2026 ਤੋਂ ਅਪ੍ਰੈਲ 2028 ਤੱਕ ਦੀ ਹੈ ਇਹ ਕਾਰਵਾਈ ਉਸ ਤੋਂ ਕੁਝ ਦਿਨ ਬਾਅਦ ਆਈ ਹੈ ਜਦੋਂ ਪੰਜਾਬ ਸਰਕਾਰ ਨੇ ਮੱਧ ਪ੍ਰਦੇਸ਼ ਦੇ ਵਿੱਚ 14 ਵੱchnਾਂ ਦੀ ਮੌਤ ਦੇ ਮਗਰੋਂ ਕੋਲਡ ਰੀਫ ਖੰਗ ਦੀ ਦਵਾਈ ਜਿਹੜੀ ਕਿ ਉਸ ਦੀ ਵਿਕਰੀ ਅਤੇ ਇਸਤੇਮਾਲ ਦੇ ਉੱਤੇ ਪਾਬੰਦੀ ਲਗਾਈ ਸਗੀ ਤਾਂ ਇਹ ਸਰਕਾਰੀ ਹਸਪਤਾਲਾਂ ਦੇ ਸੀਨੀਅਰ ਡਾਕਟਰਾਂ ਨੇ ਦੱਸਿਆ ਹੈਗਾ ਕਿ ਅਸੀਂ ਆਪਣੇ ਅਧੀਨ ਆਉਂਦੇ ਸਾਰੇ ਸਟਾਕ ਨੂੰ ਵਾਪਸ ਮੰਗਵਾ ਲਿਆ ਹੈ ਅਤੇ ਸਾਰੇ ਹਸਪਤਾਲਾਂ ਨੂੰ ਹੁਕਮ ਜਾਰੀ ਕਰ ਦਿੱਤਾ ਹੈ ਕਿ ਇਹ ਦਵਾਈਆਂ ਮਰੀਜ਼ਾਂ ਨੂੰ ਨਾ ਦਿੱਤੀਆਂ ਜਾਣ ਦੱਸਦੇ ਕਿ ਮਾਤਾ ਕੋਸ਼ਲ ਦੇ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਸੰਜੇ ਕੋ ਜੋ ਕਿ ਕਾਮਰਾਨ ਦੱਸਿਆ ਹੈਗਾ ਕਿ ਇਹ ਹਦਾਇਤਾਂ ਵਾਲਾ ਪੱਤਰ ਅਧਿਕਾਰਕ ਵੈਬਸਾਈਟ ਗਰੁੱਪ ਦੇ ਵਿੱਚ ਸਾਂਝਾ ਕੀਤਾ ਗਿਆ ਸੀਗਾ ਅਤੇ ਉਹ ਸੀਨੀਅਰ ਮੈਡੀਕਲ ਅਫਸਰ ਦੇ ਨਾਲ ਜਾਂਚ ਕਰਨਗੇ ਕਿ ਸਟਾਕ ਨੂੰ ਰੋਕਿਆ ਗਿਆ ਹੈ ਜਾਂ ਫਿਰ ਨਹੀਂ ਹੈ ਤੇ ਫੀਲਡ ਸਟਾਫ ਨੂੰ ਇਸਤੇਮਾਲ ਨਾ ਕਰਨ ਦੇ ਜੋ ਕਿ ਨਿਰਦੇਸ਼ ਵੀ ਦਿੱਤੇ ਗਏ ਨੇ ਦੱਸਦੇ ਕਿ ਪਟਿਆਲਾ ਦੇ ਮਾਤਾ ਕੁਸ਼ਲ ਹਸਪਤਾਲ ਦੇ ਇਹ ਡਾਕਟਰ ਦੇ ਵੱਲੋਂ ਕਹਿਣਾ ਹੈਗਾ ਪਰ ਤੁੰ ਦੱਸਦੇ ਕਿ ਪੰਜਾਬ ਦੇ ਵਿੱਚ ਇਹ 8 ਦਵਾਈਆਂ ਦੇ ਇਸਤੇਮਾਲ ਦੇ ਉੱਤੇ ਤੁਰੰਤ ਰੋਕ ਲਗਾਈ ਗਈ ਹੈ ਤੇ ਇਹਨਾਂ ਦੇ ਨਮੂਨੇ ਵੀ ਜੋ ਕਿ ਤੁੰ ਦੱਸਦੀ ਹੈ ਕਿ ਅਣਚਾਹ ਪ੍ਰਭਾਵਾਂ ਦੇ ਉੱਤੇ ਫੈਸਲਾ ਲਿਆ ਗਿਆ ਹੈ ਤੇ ਇਹਦੇ ਨਮੂਨੇ ਜਾਂਚ ਲਈ ਭੇਜੇ ਗਏ ਨੇਤੇ ਇਹ ਕੰਪਨੀਆਂ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਜੋ ਕਿ ਦਵਾਈਆਂ ਨੇ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪਾਬੰਦੀ ਦੇ ਉੱਤੇ ਵੀ ਤੇ ਇਹਨਾਂ ਦੇ ਇਸਤੇਮਾਲ ਕਰਨ ਦੇ ਉੱਤੇ ਵੀ ਕਿਉਂਕਿ ਤੁਹਾਨੂੰ ਦੱਸਦੀ ਹੈ ਕਿ ਜਿੱਥੇ ਤਾਮਿਲਨਾਡੂ ਦੇ ਵਿੱਚ ਕਈ ਬੱਚਿਆਂ ਦੀ ਮੌਤ ਹੋਈ ਹੈ ਉੱਥੇ ਹੀ ਹੋਣਾ ਪੰਜਾਬ ਦੇ ਵਿੱਚ ਵੀ ਤੁਰੰਤ ਕਾਰਵਾਈ ਕਰਦੇ ਹੋਏ ਕੰਪਨੀ ਦੇ ਸਾਰੇ ਉਤਪਾਦ ਜਿਹੜੇ ਕਿ ਜਿਹੜੇ ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕੀਤੀ ਹੈ ਤੇ ਇਸ ਕੰਪਨੀ ਦੇ ਸਾਰੇ ਉਤਪਾਦਾਂ ਨੂੰ ਬੈਨ ਕਰ ਦਿੱਤਾ ਹੈਗਾ ਦੱਸਦੇ ਕਿ ਸਿਹਤ ਮੰਤਰੀ ਡਾਟ ਬਲਬੀਰ ਸਿੰਘ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਹੈ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇਸ ਜੋ ਕਿ ਨੋਟਿਸ ਦੇ ਵਿੱਚ ਜੋ ਦਵਾਈਆਂ ਨੇ ਉਹਨਾਂ ਦਵਾਈਆਂ ਨੂੰ ਬੈਨ ਕਰ ਦਿੱਤਾ ਹੈ ਫਿਲਹਾਲ ਦੀ ਘੜੀ ਦੇ ਵਿੱਚ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਘਟੋਕਣ ਅੱਠ ਦਵਾਈਆਂ ਇਸਤੇਮਾਲ ਤੇ ਖਰੀਦ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਆਏ ਅਣਚਾਹੇ ਪ੍ਰਭਾਵਾਂ ਦੀਆਂ ਰਿਪੋਰਟਾਂ ਦੇ ਮਗਰੋਂ ਸਿਹਤ ਦੇ ਪਰਿਵਾਰ ਭਲਾਈ ਵਿਭਾਗ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਤਿੰਨ ਕੰਪਨੀਆਂ ਦੁਆਰਾ ਤਿਆਰ ਕੀਤੀਆਂ ਇਹ 8 ਦਵਾਈਆਂ ਦੀ ਖਰੀਦ ਦੇ ਉੱਤੇ ਇਸਤਮਾਲ ਤੇ پابੰਦੀ ਲਾ ਦਿੱਤੀ ਗਈ ਹੈ ਇਹ ਹੁਕਮ ਦੱਸਦੇ ਕਿ ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਨੇ ਪੰਜਾਬ ਦੇ ਸਿਹਤ ਮੰਤਰੀ ਡਾਟਵਲਬੀਰ ਸਿੰਘ ਨੇ ਦੱਸਿਆ ਹੈਗਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਵਿੱਚ ਨੁਕਸਾਨਦਾਇਕ ਪ੍ਰਤੀਕਿਰਿਆ ਦੇ ਮਾਮਲੇ ਸਾਹਮਣੇ ਆਏ ਨੇ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਇਹਨਾਂ ਦਵਾਈਆਂ ਦੇ ਨਮੂਨੇ ਜਾਂਚ ਲਈ ਭੇਜਨੇ ਆ ਤੇ ਜੇ ਕੰਪਨੀਆਂ ਦੋਸ਼ੀ ਪਾਈਆਂ ਗਈਆਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਕਿਸੇ ਨੂੰ ਵੀ ਬੇਗੁਨਾਹ ਜ਼ਿੰਦਗੀਆਂ ਦੇ ਨਾਲ ਖੇਡਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਹੈ ਉਹ ਕਿਹੜੀ ਕਿਹੜੀ ਦਵਾਈਆਂ ਨੇ ਉਹ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜਿਵੇਂ ਕਿ ਸਿਪਰੋਫਲੋਕਸਾਈਨ ਟੀਕਾ 200mg ਤੇ ਡੀ ਐਨ ਐਸ 0.9% ਤੇ ਐਨ ਆਈ 2 ਪਲੱਸ ਡੈਕਸਟ੍ਰੋਜ਼ 5% ਡੈਕਸਟ੍ਰੋਜ਼ ਟੀਕੇ ਦੇ ਨਾਲ ਬਿਊ ਪੀਵਾਕੇਨ ਐਚ ਸੀ ਐਲ ਤਾਂ ਇਹ ਦਵਾਈਆਂ ਨੇ ਜੋ ਕਿ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਦੱਸਦੇ ਕਿ ਦਵਾਈਆਂ ਤਿੰਨ ਫਾਰਮਾ ਕੰਪਨੀਆਂ ਦੇ ਵੱਲੋਂ ਬਣਾਈਆਂ ਗਈਆਂ ਨੇ ਜਿਨ੍ਹਾਂ ਦੀ ਉਤਪਾਦਨ ਮੀਤੀ 2023 ਤੋਂ 2025 ਦੇ ਵਿੱਚ ਘਾ ਰਿਆ ਤੇ ਉਹਨਾਂ ਦੀ ਮਿਆਦ ਸਤੰਬਰ 2026 ਤੋਂ ਅਪ੍ਰੈਲ 2028 ਤੱਕ ਦੀ ਹੈ ਇਹ ਕਾਰਵਾਈ ਉਸ ਤੋਂ ਕੁਝ ਦਿਨ ਬਾਅਦ ਆਈ ਹੈ ਜਦੋਂ ਪੰਜਾਬ ਸਰਕਾਰ ਨੇ ਮੱਧ ਪ੍ਰਦੇਸ਼ ਦੇ ਵਿੱਚ 14 ਬੱਚਿਆਂ ਦੀ ਮੌਤ ਦੇ ਮਗਰੋਂ ਕੋਲਡ ਰੀਫ ਖੰਗ ਦੀ ਦਵਾਈ ਜਿਹੜੀ ਕਿ ਉਸ ਦੀ ਵਿਕਰੀ ਅਤੇ ਇਸਤੇਮਾਲ ਦੇ ਉੱਤੇ پابੰਦੀ ਲਗਾਈ ਸਗੀ ਤਾਂ ਇਹ ਸਰਕਾਰੀ ਹਸਪਤਾਲਾਂ ਦੇ ਸੀਨੀਅਰ ਡਾਕਟਰਾਂ ਨੇ ਦੱਸਿਆ ਹੈਗਾ ਕਿ ਅਸੀਂ ਆਪਣੇ ਅਧੀਨ ਆਉਂਦੇ ਸਾਰੇ ਸਟਾਕ ਨੂੰ ਵਾਪਸ ਮੰਗਵਾ ਲਿਆ ਹੈ ਅਤੇ ਸਾਰੇ ਹਸਪਤਾਲਾਂ ਨੂੰ ਹੁਕਮ ਜਾਰੀ ਕਰ ਦਿੱਤਾ ਹੈ ਕਿ ਇਹ ਦਵਾਈਆਂ ਮਰੀਜ਼ਾਂ ਨੂੰ ਨਾ ਦਿੱਤੀਆਂ ਜਾਣ ਦੱਸਦੇ ਕਿ ਮਾਤਾ ਕੋਸ਼ਲੇ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਸੰਜੀਤ ਨੂੰ ਜੋ ਕਿ ਕਾਮਰਾਨ ਦੱਸਿਆ ਹੈਗਾ ਕਿ ਹਦਾਇਤਾਂ ਵਾਲਾ ਪੱਤਰ ਅਧਿਕਾਰਕ ਵੈੱਬਸਾਈਟ ਗਰੁੱਪ ਦੇ ਵਿੱਚ ਸਾਂਝਾ ਕੀਤਾ ਗਿਆ ਸਿਗਾ ਅਤੇ ਉਹ ਸੀਨੀਅਰ ਮੈਡੀਕਲ ਅਫਸਰ ਦੇ ਨਾਲ ਜਾਂਚ ਕਰਨਗੇ ਕਿ ਸਟਾਕ ਨੂੰ ਰੋਕਿਆ ਗਿਆ ਹੈ ਜਾਂ ਫਿਰ ਨਹੀਂ ਹੈ ਤੇ ਫੀਲਡ ਸਟਾਫ ਨੂੰ ਇਸਤੇਮਾਲ ਨਾ ਕਰਨ ਦੇ ਜੋ ਕਿ ਨਿਰਦੇਸ਼ ਵੀ ਦਿੱਤੇ ਗਏ ਨੇ ਦੱਸ ਦੇ ਕਿ ਪਟਿਆਲਾ ਦੇ ਮਾਤਾ ਕੁਸ਼ਲ ਹਸਪਤਾਲ ਦੇ ਇਹ ਡਾਕਟਰ ਦੇ ਵੱਲੋਂ ਕਹਿਣਾ ਹੈਗਾ ਪਰ ਤੁੰ ਦੱਸ ਦੇ ਕਿ ਪੰਜਾਬ ਦੇ ਵਿੱਚ ਇਹ 8 ਦਵਾਈਆਂ ਦੇ ਇਸਤੇਮਾਲ ਦੇ ਉੱਤੇ ਤੁਰੰਤ ਰੋਕ ਲਗਾਈ ਗਈ ਹੈ ਤੇ ਇਹਨਾਂ ਦੇ ਨਮੂਨੇ ਵੀ ਜੋ ਕਿ ਤੁੰ ਦੱਸ ਦੀਏ ਕਿ ਅਣਚਾਹ ਪ੍ਰਭਾਵਾਂ ਦੇ ਉੱਤੇ ਫੈਸਲਾ ਲਿਆ ਗਿਆ ਹੈ ਤੇ ਇਹਦੇ ਨਮੂਨੇ ਜਾਂਚ ਲਈ ਭੇਜੇ ਗਏ ਨੇਤੇ ਇਹ ਕੰਪਨੀਆਂ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਜੋ ਕਿ ਦਵਾਈਆਂ ਨੇ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪਾਬੰਦੀ ਦੇ ਉੱਤੇ ਵੀ ਤੇ ਇਹਨਾਂ ਦੇ ਇਸਤੇਮਾਲ ਕਰਨ ਦੇ ਉੱਤੇ ਵੀ ਕਿਉਂਕਿ ਤੁਹਾਨੂੰ ਦੱਸਦੀ ਹੈ ਕਿ ਜਿੱਥੇ ਤਾਮਿਲਨਾਡੂ ਦੇ ਵਿੱਚ ਕਈ ਬੱਚਿਆਂ ਦੀ ਮੌਤ ਹੋਈ ਹੈ ਉੱਥੇ ਹੀ ਹੋਣਾ ਪੰਜਾਬ ਦੇ ਵਿੱਚ ਵੀ ਤੁਰੰਤ ਕਾਰਵਾਈ ਕਰਦੇ ਹੋਏ ਕੰਪਨੀ ਦੇ ਸਾਰੇ ਉਤਪਾਦ ਜਿਹੜੇ ਕਿ ਜਿਹੜੇ ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕੀਤੀ ਹੈ ਤੇ ਇਸ ਕੰਪਨੀ ਦੇ ਸਾਰੇ ਉਤਪਾਦਾਂ ਨੂੰ ਬੈਨ ਕਰ ਦਿੱਤਾ ਹੈਗਾ ਦੱਸਦੇ ਕਿ ਸਿਹਤ ਮੰਤਰੀ ਡਾਟ ਬਲਬੀਰ ਸਿੰਘ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਹੈ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇਸ ਜੋ ਕਿ ਨੋਟਿਸ ਦੇ ਵਿੱਚ ਜੋ ਦਵਾਈਆਂ ਨੇ ਉਹਨਾਂ ਦਵਾਈਆਂ ਨੂੰ ਬੈਨ ਕਰ ਦਿੱਤਾ ਹੈ ਫਿਲਹਾਲ ਦੀ ਘੜੀ ਦੇ ਵਿੱਚ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਘਟੋਕਣ ਅੱਠ ਦਵਾਈਆਂ ਇਸਤੇਮਾਲ ਤੇ ਖਰੀਦ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਆਏ ਅਣਚਾਹੇ ਪ੍ਰਭਾਵਾਂ ਦੀਆਂ ਰਿਪੋਰਟਾਂ ਦੇ ਮਗਰੋਂ ਸਿਹਤ ਦੇ ਪਰਿਵਾਰ ਭਲਾਈ ਵਿਭਾਗ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਤਿੰਨ ਕੰਪਨੀਆਂ ਦੁਆਰਾ ਤਿਆਰ ਕੀਤੀਆਂ ਇਹ 8 ਦਵਾਈਆਂ ਦੀ ਖਰੀਦ ਦੇ ਉੱਤੇ ਇਸਤਮਾਲ ਤੇ پابੰਦੀ ਲਾ ਦਿੱਤੀ ਗਈ ਹੈ ਇਹ ਹੁਕਮ ਦੱਸਦੇ ਕਿ ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਨੇ ਪੰਜਾਬ ਦੇ ਸਿਹਤ ਮੰਤਰੀ ਡਾਟ ਬਲਬੀਰ ਸਿੰਘ ਨੇ ਦੱਸਿਆ ਹੈਗਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਵਿੱਚ ਨੁਕਸਾਨਦਾਇਕ ਪ੍ਰਤੀਕਿਰਿਆ ਦੇ ਮਾਮਲੇ ਸਾਹਮਣੇ ਆਏ ਨੇ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਇਹਨਾਂ ਦਵਾਈਆਂ ਦੇ ਨਮੂਨੇ ਜਾਂਚ ਲਈ ਭੇਜਨੇ ਆ ਤੇ ਜੇ ਕੰਪਨੀਆਂ ਦੋਸ਼ੀ ਪਾਈਆਂ ਗਈਆਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਕਿਸੇ ਨੂੰ ਵੀ ਬੇਗੁਨਾਹ ਆ ਜ਼ਿੰਦਗੀਆਂ ਦੇ ਨਾਲ ਖੇਡਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਹੈ ਉਹ ਕਿਹੜੀ ਕਿਹੜੀ ਦਵਾਈਆਂ ਨੇ ਉਹ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜਿਵੇਂ ਕਿ ਸਿਪਰੋਫਲੋਕਸਾਈਨ ਟੀਕਾ 200 mg ਤੇ ਡੀ ਐਨ ਐਸ 0.9% ਤੇ ਐਨ ਆਈ 2 ਪਲੱਸ ਡੈਕਸਟ੍ਰੋਜ਼ 5% ਡੈਕਸਟ੍ਰੋਜ਼ ਟੀਕੇ ਦੇ ਨਾਲ ਬਿਊਪੀਵਾਕੇਨ ਐਚਸੀਐਲ ਤਾਂ ਇਹ ਦਵਾਈਆਂ ਨੇ ਜੋ ਕਿ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਦੱਸਦੇ ਕਿ ਦਵਾਈਆਂ ਤਿੰਨ ਫਾਰਮਾ ਕੰਪਨੀਆਂ ਦੇ ਵੱਲੋਂ ਬਣਾਈਆਂ ਗਈਆਂ ਨੇ ਜਿਨ੍ਹਾਂ ਦੀ ਉਤਪਾਦਨ ਮੀਤੀ 2023 ਤੋਂ 2025 ਦੇ ਵਿੱਚਕਾਰ ਹੈ ਤੇ ਉਹਨਾਂ ਦੀ ਮਿਆਦ ਸਤੰਬਰ 2026 ਤੋਂ ਅਪ੍ਰੈਲ 2028 ਤੱਕ ਦੀ ਹੈ ਇਹ ਕਾਰਵਾਈ ਉਸ ਤੋਂ ਕੁਝ ਦਿਨ ਬਾਅਦ ਆਈ ਹੈ ਜਦੋਂ ਪੰਜਾਬ ਸਰਕਾਰ ਨੇ ਮੱਧ ਪ੍ਰਦੇਸ਼ ਦੇ ਵਿੱਚ 14 ਬੱਚਿਆਂ ਦੀ ਮੌਤ ਦੇ ਮਗਰੋਂ ਕੋਲਡ ਰੀਫ ਖੰਗ ਦੀ ਦਵਾਈ ਜਿਹੜੀ ਕਿ ਉਸ ਦੀ ਵਿਕਰੀ ਅਤੇ ਇਸਤੇਮਾਲ ਦੇ ਉੱਤੇ پابੰਦੀ ਲਗਾਈ ਸਗੀ ਤਾਂ ਇਹ ਸਰਕਾਰੀ ਹਸਪਤਾਲਾਂ ਦੇ ਸੀਨੀਅਰ ਡਾਕਟਰਾਂ ਨੂੰ ਦੱਸਿਆ ਹੈਗਾ ਕਿ ਅਸੀਂ ਆਪਣੇ ਅਧੀਨ ਆਉਂਦੇ ਸਾਰੇ ਸਟਾਕ ਨੂੰ ਵਾਪਸ ਮੰਗਵਾ ਲਿਆ ਹੈ ਅਤੇ ਸਾਰੇ ਹਸਪਤਾਲਾਂ ਨੂੰ ਹੁਕਮ ਜਾਰੀ ਕਰ ਦਿੱਤਾ ਹੈ ਕਿ ਇਹ ਦਵਾਈਆਂ ਮਰੀਜ਼ਾਂ ਨੂੰ ਨਾ ਦਿੱਤੀਆਂ ਜਾਣ ਦੱਸਦੇ ਕਿ ਮਾਤਾ ਕੋਸ਼ਲ ਦੇ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਸੰਜੀਵ ਨੂੰ ਜੋ ਕਿ ਕਾਮਰਾਨ ਦੱਸਿਆ ਹੈਗਾ ਕਿ ਇਹ ਹਦਾਇਤਾਂ ਵਾਲਾ ਪੱਤਰ ਅਧਿਕਾਰਕ ਵੈਬਸਾਈਟ ਗਰੁੱਪ ਦੇ ਵਿੱਚ ਸਾਂਝਾ ਕੀਤਾ ਗਿਆ ਸੀਗਾ ਅਤੇ ਉਹ ਸੀਨੀਅਰ ਮੈਡੀਕਲ ਅਫਸਰ ਦੇ ਨਾਲ ਜਾਂਚ ਕਰਨਗੇ ਕਿ ਸਟਾਕ ਨੂੰ ਰੋਕਿਆ ਗਿਆ ਹੈ ਜਾਂ ਫਿਰ ਨਹੀਂ ਹੈ ਤੇ ਫੀਲਡ ਸਟਾਫ ਨੂੰ ਇਸਤੇਮਾਲ ਨਾ ਕਰਨ ਦੇ ਜੋ ਕਿ ਨਿਰਦੇਸ਼ ਵੀ ਦਿੱਤੇ ਗਏ ਨੇ ਦੱਸ ਜਿਏ ਪਟਿਆਲਾ ਦੇ ਮਾਤਾ ਕੁਸ਼ਲ ਹਸਪਤਾਲ ਦੇ ਇਹ ਡਾਕਟਰ ਦੇ ਵੱਲੋਂ ਕਹਿਣਾ ਹੈਗਾ ਪਰ ਤੁੰ ਦੱਸ ਦਿਏ ਕਿ ਪੰਜਾਬ ਦੇ ਵਿੱਚ ਇਹ 8 ਦਵਾਈਆਂ ਦੇ ਇਸਤੇਮਾਲ ਦੇ ਉੱਤੇ ਤੁਰੰਤ ਰੋਕ ਲਗਾਈ ਗਈ ਹੈ ਤੇ ਇਹਨਾਂ ਦੇ ਨਮੂਨੇ ਵੀ ਜੋ ਕਿ ਤੁੰ ਦੱਸ ਦਈਏ ਕਿ ਅਣਜਾਇ ਪ੍ਰਵਾਵਾਂ ਦੇ ਉੱਤੇ ਫੈਸਲਾ ਲਿਆ ਗਿਆ ਹੈ ਤੇ ਇਹਦੇ ਨਮੂਨੇ ਜਾਂਚ ਲਈ ਭੇਜੇ ਗਏ ਨੇਤੇ ਇਹ ਕੰਪਨੀਆਂ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਜੋ ਕਿ ਦਵਾਈਆਂ ਨੇ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਪਾਬੰਦੀ ਦੇ ਉੱਤੇ ਵੀ ਤੇ ਇਹਨਾਂ ਦੇ ਇਸਤੇਮਾਲ ਕਰਨ ਦੇ ਉੱਤੇ ਵੀ ਕਿਉਂਕਿ ਤੁਹਾਨੂੰ ਦੱਸਦੀ ਹੈ ਕਿ ਜਿੱਥੇ ਤਾਮਿਲਨਾਡੂ ਦੇ ਵਿੱਚ ਕਈ ਬੱਚਿਆਂ ਦੀ ਮੌਤ ਹੋਈ ਹੈ ਉੱਥੇ ਹੀ ਹੋਣਾ ਪੰਜਾਬ ਦੇ ਵਿੱਚ ਵੀ ਤੁਰੰਤ ਕਾਰਵਾਈ ਕਰਦੇ ਹੋਏ ਕੰਪਨੀ ਦੇ ਸਾਰੇ ਉਤਪਾਦ ਜਿਹੜੇ ਕਿ ਜਿਹੜੇ ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕੀਤੀ ਹੈ ਤੇ ਇਸ ਕੰਪਨੀ ਦੇ ਸਾਰੇ ਉਤਪਾਦਾਂ ਨੂੰ ਬੈਨ ਕਰ ਦਿੱਤਾ ਹੈਗਾ ਦੱਸਦੇ ਕਿ ਸਿਹਤ ਮੰਤਰੀ ਡਾਟ ਬਲਬੀਰ ਸਿੰਘ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਹੈ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇਸ ਜੋ ਕਿ ਨੋਟਿਸ ਦੇ ਵਿੱਚ ਜੋ ਦਵਾਈਆਂ ਨੇ ਉਹਨਾਂ ਦਵਾਈਆਂ ਨੂੰ ਬੈਨ ਕਰ ਦਿੱਤਾ ਹੈ ਫਿਲਹਾਲ ਦੀ ਘੜੀ ਦੇ ਵਿੱਚ